ਆਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ। ਸਤਿਕਾਰਤ ਸਰੋਤਾ ਜਨੋ, Balwinder Singh ਪੱਧਰੀ ਦੇ ਆਡੀਓ ਚੈਨਲ Boldian Kitaban ਤੇ ਤੁਹਾਡਾ ਸਵਾਗਤ ਹੈ। ਪੇਸ਼ ਹੈ ਸਰਦਾਰ ਹਰਪ੍ਰੀਤ ਸਿੰਘ ਜਵੰਦਾ ਦੀ ਇੱਕ ਲਿਖਤ। ਮਾਸੀ ਅਹਿਸਾਨ ਜਤਾਇਆ ਕਰਦੀ ਕਿ ਜਦੋਂ ਮੈਂ ਜਨਮੀ ਤਾਂ ਮਾਂ ਦੇ ਕਿੰਨੀ ਦੇਰ ਦੁੱਧ ਨਹੀਂ ਸੀ ਉਤਰਿਆ। ਓਪਰਾ ਮੈਨੂੰ ਮਨਜ਼ੂਰ ਨਹੀਂ ਸੀ, ਸੋ ਮੈਨੂੰ ਚੁੱਪ ਕਰਾਉਣ ਲਈ ਕਿੰਨੀ ਵੇਰ ਉਹਨੇ ਆਪਣਾ ਦੁੱਧ ਚੁੰਘਾਇਆ ਸੀ। ਮੈਨੂੰ ਮਾਸੀ ਚੰਗੀ ਲੱਗਦੀ, ਪਰ ਉਸ ਵੱਲੋਂ ਪਰਾ ਵਿੱਚ ਜਤਾਇਆ ਇਹ ਅਹਿਸਾਨ ਬਿਲਕੁਲ ਵੀ ਨਹੀਂ। ਵੱਡੀ ਹੋਈ ਤਾਂ ਨਾਨਾ ਜੀ ਨੇ ਇੱਕ ਨਵੀਂ ਜਨਮੀ ਕੱਟੀ ਮੇਰੇ ਪੇਟੇ ਪਾ ਦਿੱਤੀ। ਆਖਣ ਲੱਗੇ, ਪਹਿਲੇ ਸੂਏ ਮਗਰੋਂ ਤੁਹਾਡੇ ਘੱਲ ਦੇਣੀ, ਰੱਜ ਰੱਜ ਦੁੱਧ ਪੀਵਿਓ। ਮੈਂ ਜਦੋਂ ਵੀ ਨਾਨਕੇ ਜਾਂਦੀ ਉਸ ਦੀ ਬੜੀ ਸੇਵਾ ਕਰਦੀ, ਚੋਰੀ ਚੋਰੀ ਖਲ ਪਾਉਂਦੀ, ਗੁੜ ਚਟਾਉਂਦੀ। ਉਹ ਵੀ ਮੈਨੂੰ ਵੇਖ ਅੜਿੰਗਣ ਲੱਗਦੀ। ਡਾਢਾ ਮੋਹ ਪੈ ਗਿਆ। ਇੱਕ ਦਿਨ ਨਾਨੇ ਜੀ ਦਾ ਸੁਨੇਹਾ ਆ ਗਿਆ। ਮਾਂ ਰੋਂਦੀ ਖਪਦੀ ਗਈ, ਮੈਂ ਵੀ ਨਾਲ। ਅੱਪੜਦਿਆਂ ਹੀ ਮੇਰਾ ਧਿਆਨ ਸੁੰਜੇ ਪਏ ਕਿੱਲੇ ਤੇ ਗਿਆ ਤਾਂ ਘਬਰਾਹਟ ਹੋਈ। ਨੱਸੀ ਨੱਸੀ ਹਵੇਲੀ ਗਈ, ਉੱਥੇ ਵੀ ਨਹੀਂ ਸੀ। ਪਤਾ ਲੱਗਾ ਦਿਨ ਪੂਰੇ ਹੋਣ ਨੂੰ ਅਜੇ ਹਫ਼ਤਾ ਬਾਕੀ ਸੀ ਕਿ ਮਾਸੀ ਲੈ ਗਈ। ਅਖੇ ਮੇਰਾ ਲਵੇਰੇ ਲਵੇਰੇ ਭੱਜ ਗਿਆ। ਨਾਨਾ ਜੀ ਨਾ ਨਾ ਕਰ ਸਕਿਆ। ਮਾਮੇ ਸਫਾਈਆਂ ਦਿੱਤੀਆਂ ਕਿ ਉਹ ਸੂਣ ਵਾਲੀ ਏ, ਉਹ ਤੈਨੂੰ ਦੇ ਦਿਆਂਗੇ, ਪਰ ਮੈਂ ਰੋਣੋਂ ਨਾ ਹਟਾਂ। ਲੋਕਾਂ ਭਾਣੇ ਨਾਨੇ ਕਰਕੇ ਰੋਂਦੀ ਏ, ਪਰ ਮੈਨੂੰ ਨਾਨੇ ਦੇ ਨਾਲ ਨਾਲ ਰਹਿ ਰਹਿ ਕੇ ਕਿੱਲੇ ਤੇ ਬੱਝੀ ਚੇਤੇ ਆ ਰਹੀ ਸੀ। ਅਖੀਰ ਮੇਰੀ ਮਾਂ ਨੇ ਇੰਨੀ ਗੱਲ ਆਖ ਕਲਾਵੇ ਵਿੱਚ ਲੈ ਲਿਆ ਕਿ ਨਿੱਕੀ ਹੁੰਦੀ ਤੂੰ ਵੀ ਤੇ ਉਸ ਦਾ ਕਿੰਨੀ ਵਾਰ ਚੁੰਘਿਆ ਸੀ, ਤਾਂ ਕੀ ਹੋਇਆ ਜੇ ਉਹ ਲੈ ਗਈ, ਸਮਝ ਲੈ ਉਸੇ ਦਾ ਮੁੱਲ ਵੱਟ ਲਿਆ। ਅੱਜ ਇੰਨੇ ਵਰਿਆਂ ਬਾਅਦ ਨਾਨਕੇ ਗਈ ਤਾਂ ਕਿੰਨੇ ਸਾਰੇ ਖਾਲੀ ਕਿੱਲੇ ਤੇ ਖੁਰਲੀਆਂ ਵੇਖ ਉਂਝ ਹੀ ਤੂੰ ਪਈ, ਜਿੱਦਾਂ ਕਦੇ ਨਾਨਾ ਜੀ ਦੇ ਜਾਣ ਮਗਰੋਂ ਪਈ ਸੀ। ਜੀਵਨ ਸ਼ੈਲੀ ਤੇ ਸ਼ੌਕੀਨੀ ਜੋ ਭਾਰੂ ਹੋ ਗਈ। ਲਵੇਰੇ ਦਾ ਰਿਵਾਜ ਬਹੁਤ ਹੀ ਘਟ ਗਿਆ। ਲੋਕ ਮੁੱਲ ਲੈਣ ਵਿੱਚ ਜ਼ਿਆਦਾ ਟੇਕ ਰੱਖਣ ਲੱਗ ਪਏ। ਮੁੰਸ਼ੀ ਪ੍ਰੇਮਚੰਦ ਲਿਖਦਾ ਹੈ ਕਿ ਜਿਸ ਦਿਨ ਕਿਸਾਨ ਦੇ ਪੁੱਤ ਨੂੰ ਗੋਹੇ ਵਿੱਚੋਂ ਮੁਸ਼ਕ ਆਉਣਾ ਸ਼ੁਰੂ ਹੋ ਗਿਆ, ਸਮਝ ਲਿਓ ਅਕਾਲ ਪੈਣ ਵਾਲਾ ਹੈ।